Punjab Pulse ਚੈਨਲ ਦੇ ਤਮਾਮ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਸ਼ਹਿਰ ਵਿੱਚ ਸੋਸ਼ਲ ਵੈਲਫੇਅਰ ਬੋਰਡ ਦੀ ਚੇਅਰਮੈਨ ਸਿਮੀ ਚੋਪੜਾ ਦੀ ਅਗਵਾਈ ਹੇਠ ਇੱਕ ਮਹੱਤਵਪੂਰਨ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮੀਟਿੰਗ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਵੱਡੀ ਗਿਣਤੀ ਵਿੱਚ ਹਿੱਸਾ ਲਿਆ। ਮੀਟਿੰਗ ਵਾਰਡ ਨੰਬਰ 20 ਨਾਲ ਸੰਬੰਧਿਤ ਮੁੱਦਿਆਂ ਤੇ ਕੇਂਦਰਿਤ ਰਹੀ। ਹਾਲਾਂਕਿ ਇਸ ਮੌਕੇ ਤੇ ਵਾਰਡ ਦੇ ਕੌਂਸਲਰ ਮੌਜੂਦ ਨਹੀਂ ਸਨ। ਮੀਟਿੰਗ ਦਾ ਮੁੱਖ ਉਦੇਸ਼ ਸੀ ਆਪ ਸਰਕਾਰ ਵੱਲੋਂ ਕੀਤੀਆਂ ਜਨ ਕਲਿਆਣਕਾਰੀ ਸਕੀਮਾਂ ਅਤੇ ਚੋਣੀ ਮੈਨੀਫੈਸਟੋ ਦੇ ਪੂਰੇ ਹੋਏ ਵਾਅਦਿਆਂ ਦੀ ਸਮੀਖਿਆ ਕਰਨੀ ਅਤੇ ਜ਼ਮੀਨੀ ਹਕੀਕਤ ਨੂੰ ਸਮਝਣਾ। ਮੀਟਿੰਗ ਦੌਰਾਨ ਪਾਰਟੀ ਵਰਕਰਾਂ ਨੇ ਦੱਸਿਆ ਕਿ ਕਈ ਸਕੀਮਾਂ ਦਾ ਲਾਭ ਲੋਕਾਂ ਤੱਕ ਪਹੁੰਚਿਆ ਹੈ, ਪਰ ਨਾਲ ਹੀ ਕੁਝ ਵਾਅਦੇ ਅਤੇ ਸਕੀਮਾਂ ਅਜੇ ਤੱਕ ਪੂਰੀ ਤਰ੍ਹਾਂ ਲਾਗੂ ਨਹੀਂ ਹੋ ਸਕੀਆਂ। ਇਸ ਦੇ ਨਾਲ ਹੀ ਮੀਟਿੰਗ ਵਿੱਚ ਵਾਰਡ ਨੰਬਰ 20 ਦੇ ਲੋਕਾਂ ਨੂੰ ਆ ਰਹੀਆਂ ਫੀਲਡ ਲੈਵਲ ਸਮੱਸਿਆਵਾਂ ਤੇ ਵੀ ਵਿਸਤਾਰ ਨਾਲ ਗੱਲਬਾਤ ਕੀਤੀ ਗਈ। ਪਾਰਟੀ ਵਰਕਰਾਂ ਨੇ ਸਫਾਈ, ਬੁਨਿਆਦੀ ਸੁਵਿਧਾਵਾਂ, ਵਿਕਾਸ ਕੰਮਾਂ ਅਤੇ ਦਫ਼ਤਰੀ ਦੇਰੀਆਂ ਵਰਗੇ ਮੁੱਦੇ ਉਠਾਏ ਅਤੇ ਕਿਹਾ ਕਿ ਲੋਕ ਕਾਫੀ ਸਮੇਂ ਤੋਂ ਇਹਨਾਂ ਸਮੱਸਿਆਵਾਂ ਨਾਲ ਜੂਝ ਰਹੇ ਹਨ।
ਸਾਨੂੰ ਸਭ ਤੋਂ ਵੱਡੀ ਪ੍ਰੋਬਲਮ ਇਹ ਆ ਰਹੀ ਹੈ ਕਿ ਕੂੜਾ, ਸਰਕਾਰ ਤੁਹਾਡੀ ਕਹਿੰਦੀ ਕੂੜਾ ਨਹੀਂ ਆਉਣਾ ਚਾਹੀਦਾ ਰੋਡ ਤੇ, ਕਹਿੰਦੀ ਹੈ। ਅਸੀਂ ਰੋਡ ਤੇ ਫੜ ਫੜ ਕੇ ਬੰਦਿਆਂ ਨੂੰ ਕਰਦੇ, ਬੰਦੇ ਸਾਨੂੰ ਗਾਲਾਂ ਕੱਢ ਕੇ ਜਾਂਦੇ, ਫਿਰ ਵੀ ਕੂੜਾ ਉਹਨਾਂ ਨੂੰ ਚੁਕਾ ਲੈਂਦੇ। ਹੁਣ ਜਿੱਦਾਂ ਇਹ ਕਾਰਪੋਰੇਸ਼ਨ ਦੀ ਜਗ੍ਹਾ ਵਾ, ਦੋ ਬੰਦੇ ਮਰ ਗਏ ਹੋਗੇ, ਕਿੰਨੀ ਵੱਡੀ ਗੱਲ ਆ।
ਕਿਹੜੀ ਜਗ੍ਹਾ?
ਜਿਹੜੀ ਆਪਾਂ ਚਾਹ ਦਾ ਖੋਖਾ ਖਾਲੀ ਕਰਾ ਰਹੇ ਸੀ, ਸਰਕਾਰੀ ਜਗ੍ਹਾ ਹੋ ਗਈ ਨਾ, ਤਾਂ ਹੀ ਕਾਰਪੋਰੇਸ਼ਨ ਆਈ ਸੀ ਖਾਲੀ ਕਰਾਉਣ। ਬੰਦੇ ਮਰ ਗਏ, ਅੱਗ ਲੱਗ ਗਈ, ਸਭ ਕੁਝ ਹੋ ਗਿਆ, ਕੇਸ ਹੋ ਗਿਆ, ਹੋ ਗਿਆ, ਜੋ ਵੀ ਹੈ, ਸਾਨੂੰ ਕੋਈ ਮਤਲਬ ਨਹੀਂ। ਉਹਦੀ ਚਾਰ ਦੀਵਾਰੀ ਕੋਈ ਨਹੀਂ ਕਰਾਈ ਸਰਕਾਰ। ਸਭ ਤੋਂ ਜ਼ਿਆਦਾ ਕੂੜੇ ਦਾ ਡੰਪ ਉਹ ਆ। ਅਸੀਂ ਪੈਸੇ ਦੇ ਕੇ ਕੂੜਾ ਚੁਕਾਉਂਦੇ ਸਭ ਤੋਂ ਜ਼ਿਆਦਾ ਦੱਸਦਾ ਬੰਦਾ ਨੰਬਰਦਾਰ ਆ ਕੇ ਹੱਥ ਖੜੇ ਕਰ ਜਾਂਦਾ, ਭਾਈ ਵੀ ਨੂੰ ਵੀ ਕਹੀਦਾ, ਇਹਨਾਂ ਨੂੰ ਵੀ ਅਸੀਂ ਕਿੰਨਾ ਮਿਸ਼ਨ ਕਰਦੇ।
ਸਭ ਤੋਂ ਜ਼ਿਆਦਾ।
ਤੁਸੀਂ ਮੈਨੂੰ ਲਿਖ ਕੇ ਦਿਓ, ਲੋਕੇਸ਼ਨ ਦਿਓ, ਮੈਂ ਹੁਣੇ ਮੇਅਰ ਨਾਲ ਗੱਲ ਕਰਦੀ ਹਾਂ।
ਸਾਰਾ ਦੇ ਦਿੰਦਾ ਪਰ
ਮੈਨੂੰ ਲੋਕੇਸ਼ਨ ਦਿਓ।
ਇਹ ਹੋਇਆ
ਇਨ ਰਾਈਟਿੰਗ ਦਿਓ।
ਸੀ ਕਿ ਉਹ ਬੰਦੇ ਨੇ ਆਪਣੀ
ਸਭ ਤੋਂ ਵੱਡੀ ਗੰਦਗੀ ਸਾਡੇ ਏਰੀਆ
ਇਨ ਰਾਈਟਿੰਗ ਦਿਓ, ਮੈਂ
ਨਸ਼ਾ ਉੱਥੇ
ਸਾਰੀ ਦਿਹਾੜੀ ਨਸ਼ੇੜੀ ਬੈਠੇ।
ਸਾਹਮਣੇ ਸਕੂਲ ਹੈ, ਬੱਚੇ
ਨਸ਼ਾ ਚੱਲਦਾ
ਇਹਨਾਂ ਦੀ ਗੱਲ ਠੀਕ ਹੈ, ਚਾਰ ਵਾਰੀ ਹੋ ਗਈ।
ਡੰਪ ਮਤਲਬ ਉਹਨਾਂ ਨੇ ਖਾਲੀ ਕਰ ਦਿੱਤਾ।
ਸੁਣੋ, ਇੱਕ ਪੁਆਇੰਟ ਹੋ ਗਿਆ, ਇਹ ਵਾਜਿਬ ਪੁਆਇੰਟ ਲੱਗਿਆ ਨਾ ਤੁਹਾਨੂੰ? ਜੀ ਵਾਜਿਬ ਨਹੀਂ ਲੱਗਿਆ, ਮੈਨੂੰ ਦੱਸ ਦਿਓ।
ਨਹੀਂ, ਵਾਜਿਬ ਹੈ, ਵਾਜਿਬ।
ਨਾਲੇ ਸਾਡੀ ਚਾਰ ਐਂਟਰੀਆਂ ਨੇ ਉਸ ਰੋਡ ਦੀਆਂ, 32 ਸੈਕਟਰ, ਸੁਖਦੇਵ ਨਗਰ, ਸਾਡਾ ਏਰੀਆ, ਚਾਰ ਐਂਟਰੀਆਂ ਲੱਗਦੀਆਂ।
ਓਂਕਾਰ ਪਿਆ।
ਓਂਕਾਰ ਪੂਰਾ ਕੂੜੇ ਦਾ ਡੰਪ ਹੈ ਸਾਡਾ। ਜੇ ਬੰਦਾ ਉਸ ਜਗ੍ਹਾ ਨੂੰ ਕੋਈ ਕਲੇਮ ਕਰਦਾ ਤਾਂ ਅਸੀਂ ਥੋੜੀ ਲੜਾਂਗੇ, ਉਹਨੂੰ ਕਹੋ ਚਾਰ ਦੀਵਾਰੀ ਕਰੇ।
ਨਹੀਂ, ਉਹ ਸਰਕਾਰੀ ਆ।
ਉਹ ਸਰਕਾਰੀ, ਸਰਕਾਰ ਨੇ ਐਕਸ਼ਨ ਲਿੱਤਾ, ਸਰਕਾਰੀ ਹੈ।
ਸਰਕਾਰੀ ਜਗ੍ਹਾ।
ਉਹ ਕੁਛ ਅਗਲਾ ਪਾਸਾ ਸਰਕਾਰੀ, ਬਾਕੀ ਪ੍ਰਾਈਵੇਟ ਆ।
ਜੇ ਸਰਕਾਰੀ ਨਹੀਂ ਵੀ, ਪ੍ਰਾਈਵੇਟ ਬੰਦਾ ਵੀ ਸਰਕਾਰ ਨੂੰ ਪਤਾ ਉੱਥੇ ਹੀ ਬੰਦਾ ਵਾ, ਉਹਨੂੰ ਕਹੋ ਚਾਰ ਦੀਵਾਰੀ ਕਰਿਆ, ਕੂੜਾ ਚੁਕਾਵੇ। ਅਸੀਂ ਤਾਂ ਲੜਾਂਗੇ ਨਾ ਬੰਦੇ ਨੂੰ।
ਰੋਜ਼ ਕੂੜਾ ਸਿੱਟਦਾ ਜੀ।
ਜਿਹੜੀ ਮੇਨ ਵਾਲੀ ਰੋਡ ਹੈ, ਸਾਰੀ ਸਰਕਾਰੀ ਹੈ।
ਇਹ ਗੱਲ ਕਲੀਅਰ ਹੋ ਗਈ।
ਜਿੱਥੇ ਕੂੜਾ ਪਿਆ ਨਾ, ਪ੍ਰਾਈਵੇਟ ਜਗ੍ਹਾ ਹੈ।
ਇਹ ਗੱਲ ਕਲੀਅਰ ਹੋ ਗਈ।
ਪਾਸਿਆਂ ਜਗ੍ਹਾ ਜੀ ਮਤਲਬ ਪ੍ਰਾਈਵੇਟ।
ਤੁਸੀਂ ਦੇਖੋ, ਗਲੀ ਮਹੱਲਿਆਂ ਜਾਂਦੇ ਹੋ, ਆਪਣੀ ਜਿਹਦੇ ਨਾਲ ਗੱਲਬਾਤ ਆ, ਦੋ ਭਰਾਵਾਂ ਨਾਲ ਆਪਣੀ ਸੈਟਿੰਗ ਆ, ਉੱਥੇ 60 ਵਾਟ ਦੀ ਲਾਈਟਾਂ ਲੱਗੀਆਂ। ਤੁਸੀਂ ਮੇਨ ਰੋਡ ਤੇ 30 30 ਵਾਟ ਦੀ ਲਾਈਟਾਂ ਲੱਗੀਆਂ ਸਾਰੀਆਂ। ਚਾਰ ਖੰਭਿਆਂ ਤੇ ਲਾਈਟਾਂ ਨਹੀਂ ਹੈਗੀਆਂ। ਭਾਈ ਸਾਹਿਬ ਕਹਿੰਦੇ ਕਿ ਲਾਈਟਾਂ ਆਈ ਨਹੀਂ ਰਹੀਆਂ। ਹੁਣ ਭਾਈ ਸਾਹਿਬ ਵੀ ਕੀ ਕਰਨ? ਸਟਾਕ 'ਚ ਲਾਈਟਾਂ ਨਹੀਂ ਹੈਗੀਆਂ। ਹੁਣ ਦੇਖੋ, ਨਾਲੇ ਸਿਰਫ ਅਸੀਂ ਆਪਣੇ ਘਰ ਲਈ ਨਹੀਂ ਕਹਿੰਦੇ ਕਿ ਲਾਈਟਾਂ ਲਾਓ, ਜਿਹੜਾ ਚੋਰੀ ਦੇ ਪੁਆਇੰਟ ਆ, ਅਸੀਂ ਉਹ
ਨਹੀਂ ਜਾਣਾ। ਮਿਹਨਤ ਲੱਗਣੀ।
ਨਹੀਂ, ਸਾਡੇ ਇੱਥੇ ਸਾਰੇ ਲੱਗਦੇ, ਸਾਡੀ ਸਾਰੀ ਜਾਂਦੇ
ਨਹੀਂ।
ਕੋਈ ਚੱਕੀ ਜਾਂਦਾ।
ਸਾਡੇ ਮਹੱਲੇ 'ਚ ਕਿੰਨੀ ਲਾਈਟ ਚਾਹੀਦੀ?
ਇਹ ਮੈਡਮ,
ਬਸ
ਕੈਮਰੇ 'ਚ ਦੇਖ ਲਿਆ।
ਇਹ ਜਿਹੜੇ ਮੈਂ
ਚੋਰੀ ਹੋ ਗਈ।
ਗੱਲ ਸੁਣੋ
ਥੋੜਾ ਚਮਕ ਰਿਹਾ
ਕੈਮਰੇ 'ਚ ਦੇਖ ਕੇ
ਲਾਈਟਾਂ ਸਾਡੀ ਏਸੀ ਦੀਆਂ ਬਸ।
ਚੋਰੀ ਨਹੀਂ ਹੋ।
ਮੈਡਮ, ਅਸੀਂ ਜਿਹੜੇ ਪੁਆਇੰਟ ਦਿਖਾ ਰਹੇ ਹਾਂ, ਜਿਹੜੇ ਮੈਂ ਪੁਆਇੰਟ ਬਣਾ ਰਿਹਾ ਨਾ, ਇਹ ਚੋਰੀ ਵਾਲੇ ਪੁਆਇੰਟ, ਮਤਲਬ ਜਿੱਥੇ ਸਨੈਚਿੰਗ ਹੋ ਰਹੀ ਆ ਤੇ ਮੇਨ ਰੋਡ ਦੀ ਗੱਲ ਕਰ ਰਹੇ, ਕਿਸੇ ਮਹੱਲੇ ਦੀ ਗੱਲ ਨਹੀਂ ਕਰ ਰਿਹਾ।
ਉਹ ਤੇਰਾ ਕਨੈਕਸ਼ਨ ਹੋਇਆ।
ਮਹੱਲੇ 'ਚ ਅਸੀਂ ਪੈਸੇ ਖਰਚ ਕਰਕੇ ਲਾਈਟ ਲਾਵਾਂਗੇ, ਮਹੱਲੇ ਦੀ ਅਸੀਂ ਗੱਲ ਨਹੀਂ ਕਰਦੇ। ਜਿਨ੍ਹਾਂ ਦੀ ਜ਼ਿੰਮੇਵਾਰੀ ਇਹਨਾਂ ਦੀ ਬਣਦੀ ਆ। ਅੱਜ ਮੈਨੂੰ 6 ਮਹੀਨੇ ਹੋ ਚੱਲੇ ਆ, ਸਟਾਕ 'ਚ ਲਾਈਟ ਨਹੀਂ ਹੈਗੀ। ਆਪਾਂ ਹੁਣ ਹੋਰਾਂ ਕੋਲ ਜਾਂਦੇ ਆ, ਕੀ ਜਵਾਬ ਦੇਵਾਂਗੇ ਆਪਾਂ? ਕਿਸੇ ਕੋਲ ਘਰ ਤੋਂ
ਇਹ 20 ਨੰਬਰ ਵਾਰਡ ਹੈ ਨਾ?
ਹਾਂਜੀ ਹਾਂਜੀ।
20 ਨੰਬਰ ਹੈ।
ਹਾਂਜੀ, 20 ਨੰਬਰ ਆ। ਦੋ ਪੁਆਇੰਟ ਮੈਂ ਤੁਹਾਨੂੰ ਇਦਾਂ ਦੱਸੇ ਜਿਹੜੇ ਬਿਲਕੁਲ ਬੇਸਿਕ ਆ ਕਿ ਕੱਲ ਹੀ ਇਹਨਾਂ ਦੇ ਐਕਸ਼ਨ ਹੋ ਜਾਣਾ ਚਾਹੀਦਾ ਮੇਰੇ ਹਿਸਾਬ ਨਾਲ। ਉਹ ਅਸੀਂ ਰਿਟਰਨ 'ਚ ਦਿੱਤੇ ਹੋਏ, ਉਹ ਵੀ ਦੇ ਦਾਂਗੇ।
ਕਿਹਨੂੰ ਦੇ ਤੁਸੀਂ ਸਰਕਾਰ
ਮੈਡਮ, ਉਹ ਲਿਖ ਕੇ ਅੱਜ ਨਹੀਂ, ਵਾਈਟ ਪੇਪਰ ਹੈਗਾ ਪਿੱਛੇ।
ਦੇ ਦਾਂਗੇ। ਇਹ ਚੀਜ਼ ਹੋ ਗਈ। ਦੂਜੀ ਚੀਜ਼ ਦੇਖੋ ਜੀ, ਸਵੇਰੇ ਅਸੀਂ ਜੋਗਿੰਗ ਕਰਨ ਜਾਂਦੇ, 20 ਬੰਦੇ ਜਾਂਦੇ, ਸਾਡਾ ਮੇਨ ਫੁੱਟਬਾਲ ਗਰਾਊਂਡ ਮੇਨ ਹੈ। ਪੁੱਛੋ ਭਾਈ ਨੂੰ ਆਪਾਂ ਕਿੰਨੀ ਵਾਰ ਇਹਨਾਂ ਨੂੰ ਫੋਲੋ ਕੀਤਾ। 3 ਹਫ਼ਤੇ ਦੇ ਵਿੱਚ ਜਾਂ 4 ਹਫ਼ਤੇ ਬੜੀ ਮਸਾਂ ਭਾਜੀ ਇੱਕ ਗੱਡੀ ਸਾਡੇ ਲਈ ਕੱਢ ਕੇ ਲਿਆਂਦੇ ਲੋਕਾਂ ਲਈ।
ਹਫਤੇ।
ਅਸੀਂ ਜਾਨਵਰ ਵਾਂਗੂ ਪੈਂਦੇ ਹਾਂ ਉਸ ਗੱਡੀ ਨੂੰ ਕਿ ਆਹ ਭਰ ਦੋ ਖੱਡਾ, ਆਹ ਭਰ ਦੋ। ਇਹ ਰਹਿ ਗਈ ਸਰਕਾਰ ਦੀ ਹੁਣ ਇੰਨੀ ਕੀ ਰਹਿ ਗਈ ਇਨਸਾਨੀਅਤ ਕਿ ਖੱਡੇ ਭਰਤੇ ਤਾਂ ਬਹੁਤ ਵਧੀਆ ਕੰਮ ਹੋ ਗਿਆ। ਮੈਂ ਇਸ ਏਰੀਏ ਦੇ 5 ਸਾਲ ਆਇਆ, 5 ਸਾਲ ਦੇ ਵਿੱਚ ਰੋਡ ਨਹੀਂ ਬਣਿਆ। 5 ਸਾਲ ਜਦੋਂ 15 ਸਾਲ ਹੋ ਗਏ, ਰੋਡ ਨਹੀਂ ਬਣਿਆ।
ਰੋਡ ਦਾ ਦੇਖੋ ਜੀ, ਉਹ ਤਾਂ ਹੁਣ ਐਮਐਲਏ ਨਾਲ ਗੱਲ।
ਨਹੀਂ ਨਹੀਂ, ਮੈਂ ਕਹਿੰਦਾ ਪੈਚ ਵਰਕ ਹੀ ਲੱਗ ਜਾਣ, ਪਰ ਕੋਈ ਮੇਅਰ ਦਾ ਹੀ ਕੰਮ ਹੈ ਨਾ। ਇੱਕ ਮੇਅਰ ਗੱਡੀ ਤਾਂ ਸਾਨੂੰ ਤਰੀਕੇ ਨਾਲ ਭੇਜ ਦੇਵੇ।
ਮੇਅਰ ਦਾ ਕੰਮ।
ਪੈਚ ਵਰਕ ਲੱਗ ਗਿਆ, ਨਿਕਲਣ ਲੱਗ ਗਿਆ, ਨਿਕਲਣ ਲੱਗ ਗਿਆ, ਰੋਟੀਆਂ ਸਾਰੀਆਂ ਹੋ ਗਈਆਂ ਪਈਆਂ।
ਤੁਹਾਡੇ
ਹੈ ਨਹੀਂ ਸੀ, ਲੋਕ ਨਹੀਂ ਸੀ।
ਸੰਦੀਪ।
ਸੰਦੀਪ ਸਰ।
8-9 ਦਿਨ ਬਾਅਦ।
ਮਾਸਟਰ ਜੀ ਨੂੰ ਫੜਾ ਦਿਓ।
ਮਾਸਟਰ ਜੀ, ਕਿਸ ਕੰਮ ਆਣੀ?
ਅਕਾਲੀਆਂ ਦਾ ਉਹ ਤਾਂ ਹੋਣਾ ਵੀ ਇਹਦਾ ਕੰਮ ਤੁਹਾਡੇ ਥਰੂ ਹੋਣਾ।
ਇੱਕ
ਸਮਝੋ ਵੀ ਤੁਸੀਂ ਕਾਉਂਸਲਰ ਹੋ।
ਅੱਛਾ, ਇਹ ਤਾਂ ਦੋ ਵਾਰੀ ਦੇ ਚੁੱਕੇ ਆ, ਤਾਂ ਵੀ ਨਹੀਂ ਸਹੀ।
ਸਹੀ ਗੱਲ ਤਾਂ ਦੇਖੋ ਜੀ, ਮੇਨ ਮੁੱਦਾ ਦੇਖੋ, ਇਹ ਜਿਹੜੇ ਰੋਡ ਹੁੰਦੇ ਨਾ, ਲਾਈਫ ਲਾਈਨ ਹੁੰਦੀ ਸਾਰੇ।
ਕਹਿੰਦੇ
ਏਰੀਆ ਜੀ, ਏਰੀਆ ਦੱਸੋ, ਸਭ ਤੋਂ ਜ਼ਿਆਦਾ ਵੋਟ ਤੁਹਾਡੇ।
10 ਦਿਨ
ਇਹ ਚੀਜ਼ਾਂ ਬਹੁਤ ਜ਼ਰੂਰੀ ਹੈ। ਇਹ ਹੋ ਜਾਣਾ ਤੁਹਾਡਾ ਜ਼ਰੂਰੀ ਹੈ, ਕਿਉਂਕਿ ਗਲੀ ਮੁਹੱਲੇ ਦਾ ਜਿਹੜਾ ਬੰਦਾ ਲਾਈਫ ਲਾਈਨ
ਉਹ ਛੱਡ ਦੋ।
ਉਹਨੂੰ ਛੱਡ ਦੋ, ਉਹਦੀ ਹਰੇਕ ਬੰਦੇ ਨਾਲ ਲੱਗਦੀ ਹੈ।
ਕੌਂਸਲਰ
ਇੱਧਰ
ਦੋ ਵਾਰੀ ਤਾਂ ਮੇਰੇ ਨਾਲ ਲੜਾਈ ਹੋ ਚੁੱਕੀ ਉਹਦੀ।
ਅਗਲੀ ਵਾਰੀ ਨਾ ਨਾ ਉਹਨੂੰ ਜਿੱਤਣ ਦੇਈਓ, ਮੇਰਾ ਪੁੱਤਰ ਸਹੀ ਹੈ ਨਾ।
ਉਹਦਾ ਬਾਸੀ।
ਨਾਲ ਮੇਰੀ ਲੜਾਈ ਹੋ ਗਈ ਪਰਸੋਂ, ਮੈਂ ਤੇ ਜੱਸ ਲੜ ਪਏ ਪਰਸੋਂ ਉਹਨਾਂ ਨਾਲ। ਸਾਲ ਹੋਇਆ ਬਣਿਆ ਕੀ ਕੀਤਾ ਤੂੰ ਆਣ ਕੇ?
ਇਹਨਾਂ ਨਾਲ ਮੈਂ ਖੇਡ ਕੇ ਚਲ ਗਿਆ।
ਪਹਿਲਾਂ ਆਪਾਂ ਇੱਕ ਪੁਆਇੰਟ ਤੇ ਗੱਲ ਕਰੀਏ, ਕੌਂਸਲਰ ਦੀ ਗੱਲ ਆਈ, ਕੌਂਸਲਰ ਮੈਂ VOTING ਤੇ ਬੈਠਾ ਸੀਗਾ, ਯਾਰ ਕਵਰਿੰਗ 'ਚ ਵੋਟ ਪੈ ਰਹੀ ਸੀ।
ਇੱਕ ਇੱਕ ਜਾਣੇ ਗੱਲ ਕਰੋ।
ਮੈਂ ਭਾਈ ਸਾਹਿਬ ਕੋਲ ਇੱਕ ਦਿਨ ਰਾਤੀ ਗਿਆ, ਇਹ ਕਹਿੰਦੇ ਮੈਂ ਇੱਕ ਐਪ ਬਣਾਈ, ਸਕੈਨਰ ਕਰੋ, ਤੁਹਾਡੇ ਵੋਟ ਲੱਭ ਜੂਗੀ। ਮੈਂ ਨਾ ਸਕੈਨ ਕਰਾਈ, ਮੇਰੀ ਆਪਣੀ ਵੋਟ ਨਹੀਂ ਮਿਲੀ ਮੈਨੂੰ ਉਰੇ। ਸੁਣੋ, ਐਮਪੀ ਦੀ ਵੋਟ ਪਾਈ ਆ ਮੈਂ ਉਰੇ, ਪੱਪੀ ਭਾਈ ਦੀ ਵੋਟ ਮੈਂ ਪਾਈ ਆ, ਤੇ ਮੇਰੀ ਵੋਟ ਕਿੱਥੇ ਨਿਕਲੀ?
ਬਹੁਤ ਵੱਡਾ ਬਲੰਡਰ।
ਨਿਊ ਮੋਤੀ ਨਗਰ ਮੈਂ ਇੱਧਰ ਸ਼ਿਫਟ ਹੋਇਆ ਸੀ 2022 ਦੀ ਵੋਟ ਉੱਧਰ ਨਿਕਲੀ, ਮੈਂ ਭੱਜ ਕੇ ਉੱਧਰ ਪਾ ਕੇ ਆਇਆ ਵੋਟ।
ਮੈਂ 500 ਬੰਦਾ ਵਾਪਸ ਭੇਜਿਆ ਜਿਹਨਾਂ ਨੂੰ ਗੁਲਾਟੀ ਦਾ ਬਟਨ ਦਬਾਉਣਾ।
ਮੇਰੀ
ਉਹ ਵੋਟਾਂ ਮੇਰੀਆਂ ਨਹੀਂ ਲੱਭੀਆਂ ਬੰਦਿਆਂ ਦੀ।
ਫਿਰ ਸਾਡਾ
ਐਮਪੀ ਪਾਈ, ਕੌਂਸਲਰ ਦੀ ਨਹੀਂ ਲੱਭੀ।
ਇਹ ਬਹੁਤ
ਹਾਂ, ਸਾਡਾ ਸਭ ਤੋਂ ਵੱਡਾ ਵੀਕ ਪੁਆਇੰਟ ਇਹ ਰਿਹਾ ਕਿਉਂਕਿ ਇਹਦੇ ਮੂੰਹ ਨੂੰ ਵੀ ਬਾਈ ਕਿਹੜੀ ਵੋਟ
ਜਿਹੜਾ ਵੋਟਾਂ ਦਾ ਅਸੀਂ ਹੁਣ ਕੰਮ ਕਰ ਰਹੇ ਇਸੇ ਕਰਕੇ।
ਮੈਂ ਘਰ ਦੀਆਂ ਵੋਟਾਂ ਪੰਜ ਹੈ, ਪੰਜਾਂ 'ਚ ਮੇਰੇ ਇਕੱਲੇ ਦੀ ਪਈ, ਬਾਕੀ
ਪਈ ਇਸ ਬੰਦੇ ਦੀ ਵੋਟ ਨਹੀਂ ਸੀ।
ਇਸ ਇਲੈਕਸ਼ਨ ਕਿੱਥੇ ਜਾਈਏ?
ਮੈਡਮ, ਗੱਲ ਸੁਣੋ, ਇਸ ਬੰਦੇ ਦੀ ਕੋਈ ਵਿਕਾਊ ਵੋਟ ਨਹੀਂ ਸੀ। ਇਹ ਤਾਂ ਹੀ ਪਿੱਛੇ ਹਟਿਆ ਕਿਉਂਕਿ ਜਿਹੜੇ ਸਾਡੇ ਵਰਗੇ ਹੁਣ ਇਸ ਬੰਦੇ ਨਾਲ ਜੁੜੇ ਸੀ, ਉਹਨਾਂ ਨੇ ਵੋਟਾਂ ਹੀ ਨਹੀਂ ਪਾਈਆਂ, ਕੋਈ ਸੀਗੇ ਹੀ ਨਹੀਂ ਸਾਡੀ।
ਆਪਾਂ ਵੀ ਸ਼ਿਵਾਜੀ ਨਗਰ ਪਾ ਕੇ ਆਏ।
ਉਹ ਬੰਦਾ ਜਿੱਥੇ ਖਰੀਦ ਗਿਆ ਵੋਟ, ਉਹ ਪੈ ਗਈਆਂ, ਬਸ ਇੰਨਾ ਫਰਕ ਆ, ਹੋਰ ਕੋਈ ਫਰਕ ਨਹੀਂ।
ਸਾਡੀਆਂ ਜਿਹੜੀਆਂ ਵੋਟਾਂ ਅਸੀਂ ਸਾਡੀਆਂ ਹੋ
ਠੀਕ ਹੈ ਜੀ।
ਆਓ ਜੀ, ਆਓ ਜੀ, ਆਓ।
ਅਸੀਂ ਮਿਹਨਤ ਕੀਤੀ, ਉਹ ਠੀਕ ਹੈ ਸਾਡੀ ਮਿਹਨਤ ਬੰਦੇ ਸਾਡੇ
ਤੁਸੀਂ ਮੈਨੂੰ 20 ਮਿੰਟ ਦਾ ਟਾਈਮ ਦੇ ਦਿਓ, ਮੈਂ ਵੱਡੀ ਗੱਲ ਨਹੀਂ ਕਰਦਾ, 1000 ਬੰਦਾ ਇਕੱਠਾ ਕਰ ਲੂੰਗਾ 20 ਮਿੰਟ 'ਚ। ਇੱਕ ਵਾਰ ਫੋਨ ਕਰੂੰਗਾ, ਸਾਰੇ ਬੰਦੇ ਆਣਗੇ। ਸਾਡੀ ਇੰਨੀ ਬਣੀ ਹੋਈ ਹੈ, ਇੰਨੀ ਮੂੰਹ ਤੇ ਬਣੀ ਹੋਈ ਹੈ। ਪਰ ਸਾਨੂੰ ਦੁੱਖ ਲੱਗਦਾ ਕਿ ਜਦ ਬੰਦੇ ਦੇ ਹੱਥ 'ਚ ਕਮਾਂਡ ਪ੍ਰੋਪਰ ਨਾ ਨਾ ਹੋਵੇ। ਹੁਣ ਅਸੀਂ ਖੱਡੇ ਕਿੰਨੇ ਦਿਨ ਤੋਂ ਭਾਈ ਪਾ ਰਹੇ, ਦੱਸ ਦਿਓ, ਫੁੱਟਬਾਲ ਗਰਾਊਂਡ ਨਹੀਂ ਭਰੇ ਦਾ, ਗਲਤ ਆ ਬਾਤ। ਉਹ ਮੇਨ ਐਂਟਰੈਂਸ ਆ, ਮੇਨ ਏਰੀਆ।
ਮੈਂ ਮੇਰੇ ਕੋਲ
ਤੁਸੀਂ ਬੇਟੇ ਲਿਖ ਕੇ ਦਿਓ ਸਾਨੂੰ।
ਇੱਕ ਯਾਰ ਜਿਹੜਾ ਬਾਲ ਦੇ ਨਾਲ ਇੱਕ ਜੀਸੀਬੀ ਮੰਗਾ ਕੇ ਉਹ ਮਿੱਟੀ
ਇਹ ਜਿਹੜੀਆਂ ਵੋਟਾਂ ਦੱਸ ਰਹੇ ਆ।
ਜੋ ਵੀ ਕੰਸਰਨ ਲਿਖ ਦੋ ਆਪਣੇ।
4-5 ਦਿਨ ਪਹਿਲਾਂ ਗੁਲਾਟੀ ਨੇ ਭੇਜੀ ਇੱਕ ਗੱਡੀ।
ਵੋਟ ਦੱਸ ਰਹੇ ਆ।
ਮੀਟਿੰਗ ਦੌਰਾਨ ਹਾਲ ਹੀ ਵਿੱਚ ਦੇਸ਼ ਦੇ ਵੱਖ-ਵੱਖ ਰਾਜਾਂ ਵਿੱਚ ਹੋਈਆਂ ਚੋਣਾਂ ਕਾਰਨ ਵੋਟ ਚੋਰੀ ਦੇ ਮੁੱਦੇ ਤੇ ਵੀ ਚਰਚਾ ਹੋਈ, ਜਿਸ ਦੌਰਾਨ ਇਹ ਗੱਲ ਵੀ ਸਾਹਮਣੇ ਆਈ ਕਿ ਕੁਝ ਥਾਵਾਂ ਤੇ ਵੋਟਾਂ ਦੀ ਗਿਣਤੀ ਅਤੇ ਚੋਣੀ ਪ੍ਰਕਿਰਿਆ ਨੂੰ ਲੈ ਕੇ ਸੰਭਾਵਨਾਵਾਂ ਤੇ ਵਿਚਾਰ ਕੀਤਾ ਜਾ ਰਿਹਾ ਹੈ। ਪਾਰਟੀ ਵਰਕਰਾਂ ਨੇ ਕਿਹਾ ਕਿ ਲੋਕਤੰਤਰ ਵਿੱਚ ਨਿਰਪੱਖ, ਪਾਰਦਰਸ਼ੀ ਅਤੇ ਭਰੋਸੇਯੋਗ ਚੋਣ ਪ੍ਰਕਿਰਿਆ ਬਹੁਤ ਜ਼ਰੂਰੀ ਹੈ। ਮੀਟਿੰਗ ਨੂੰ ਸੰਬੋਧਨ ਕਰਦੇ ਹੋਏ ਸੋਸ਼ਲ ਵੈਲਫੇਅਰ ਬੋਰਡ ਦੀ ਚੇਅਰਮੈਨ ਸਿਮੀ ਚੋਪੜਾ ਨੇ ਪਾਰਟੀ ਵਰਕਰਾਂ ਦੀਆਂ ਗੱਲਾਂ ਧਿਆਨ ਨਾਲ ਸੁਣੀਆਂ ਅਤੇ ਕਿਹਾ ਕਿ ਲੋਕਾਂ ਦੀਆਂ ਸਮੱਸਿਆਵਾਂ ਸਰਕਾਰ ਲਈ ਸਭ ਤੋਂ ਪਹਿਲਾਂ ਹਨ। ਸਿਮੀ ਚੋਪੜਾ ਨੇ ਭਰੋਸਾ ਦਿਵਾਇਆ ਕਿ ਵਾਰਡ ਨੰਬਰ 20 ਵਿੱਚ ਆ ਰਹੀਆਂ ਫੀਲਡ ਲੈਵਲ ਸਮੱਸਿਆਵਾਂ ਨੂੰ ਜਲਦੀ ਹੀ ਸੰਬੰਧਿਤ ਵਿਭਾਗਾਂ ਨਾਲ ਤਾਲਮੇਲ ਕਰਕੇ ਹੱਲ ਕੀਤਾ ਜਾਵੇਗਾ ਅਤੇ ਜਿਹੜੀਆਂ ਸਕੀਮਾਂ ਅਜੇ ਅਧੂਰੀਆਂ ਹਨ, ਉਹਨਾਂ ਨੂੰ ਵੀ ਤਰਜੀਹ ਦੇ ਆਧਾਰ ਤੇ ਪੂਰਾ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਪਾਰਟੀ ਵਰਕਰ ਜ਼ਮੀਨੀ ਪੱਧਰ ਤੇ ਸਰਕਾਰ ਅਤੇ ਲੋਕਾਂ ਵਿਚਕਾਰ ਪੁਲ ਦਾ ਕੰਮ ਕਰਦੇ ਹਨ ਅਤੇ ਉਹਨਾਂ ਵੱਲੋਂ ਮਿਲਣ ਵਾਲਾ ਫੀਡਬੈਕ ਨੀਤੀਆਂ ਨੂੰ ਬਿਹਤਰ ਬਣਾਉਣ ਵਿੱਚ ਮਦਦਗਾਰ ਹੁੰਦਾ ਹੈ। ਮੀਟਿੰਗ ਦੇ ਅਖੀਰ ਵਿੱਚ ਪਾਰਟੀ ਵਰਕਰਾਂ ਨੇ ਲੋਕਾਂ ਦੇ ਮੁੱਦਿਆਂ ਨੂੰ ਲਗਾਤਾਰ ਉਠਾਉਣ ਅਤੇ ਸਰਕਾਰ ਨਾਲ ਸੰਪਰਕ ਬਣਾਈ ਰੱਖਣ ਦੀ ਗੱਲ ਕਹੀ। ਨਾਲ ਹੀ ਇਹ ਵੀ ਸਹਿਮਤੀ ਬਣੀ ਕਿ ਵਾਰਡ ਦੀਆਂ ਸਮੱਸਿਆਵਾਂ ਨੂੰ ਪ੍ਰਾਥਮਿਕਤਾ ਦੇ ਆਧਾਰ ਤੇ ਹੱਲ ਕਰਵਾਇਆ ਜਾਏਗਾ। ਕੁੱਲ ਮਿਲਾ ਕੇ ਇਹ ਮੀਟਿੰਗ ਪਾਰਟੀ ਵਰਕਰਾਂ ਅਤੇ ਸਰਕਾਰ ਦਰਮਿਆਨ ਜ਼ਮੀਨੀ ਮੁੱਦਿਆਂ ਤੇ ਸਿੱਧਾ ਸੰਵਾਦ ਵਜੋਂ ਦੇਖੀ ਜਾ ਰਹੀ ਹੈ, ਜਿੱਥੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕੀਤੀ ਗਈ। ਮੈਂ ਅਰੁਣ ਸ਼ਰਮਾ, ਚੈਨਲ ਪੰਜਾਬ ਪਲਸ ਤੋਂ।